ਇੱਕ ਬੀਬੀ ਨਿੱਤ ਸੜਦੀ ਸੀ ਇੱਕ ਗਵਾਂਢੀ ਦੀ ਦੇਖ ਤਰੱਕੀ। ਓਏ ਇਹਨਾਂ ਦੇ ਘਰ ਏਸੀ ਗੱਡੀਆਂ, ਸਾਡੇ ਘਰ ਨਾ ਪੱਖੀ। ਉਹ ਇੱਕ ਦਿਨ ਉਸਨੇ ਗਵਾਂਢੀ ਨੂੰ ਸੀ ਪੁੱਛਿਆ ਕੋਲ ਬੁਲਾ ਕੇ, ਹੋ ਗਈ ਕਿੰਜ ਤਰੱਕੀ ਤੇਰੀ, ਦੱਸ ਮੈਨੂੰ ਸਮਝਾ ਕੇ। ਉਹ ਕਹਿੰਦਾ, ਇੱਕ ਦਿਨ ਸੰਤਾਂ ਨੂੰ ਮੈਂ ਆਪਣੇ ਘਰੇ ਬੁਲਾਇਆ, ਠੰਡੇ ਜਲ ਇਸ਼ਨਾਨ ਕਰਾ ਕੇ ਭੋਜਨ ਖੂਬ ਛਕਾਇਆ। ਉਹ ਗਰਮੀ ਰੁੱਤੇ ਸਿਖਰ ਦੁਪਹਿਰੇ ਚੱਲਦਾ ਰਿਹਾ ਮੈਂ ਪੱਖੀ, ਸੰਤਾਂ ਦੀ ਸੇਵਾ ਦੇ ਬਦਲੇ ਮੈਨੂੰ ਮਿਲੀ ਤਰੱਕੀ। ਉਹ ਬੀਬੀ ਕਹਿੰਦੀ, ਸਮਝ ਗਈ ਮੈਂ ਇਹ ਕਿਹੜਾ ਕੰਮ ਔਖਾ, ਉਹ ਮੈਂ ਵੀ ਫੜ ਕੇ ਸਾਧ ਲਿਆਵਾਂ, ਇਹ ਹੁਣ ਨੁਕਤਾ ਸੌਖਾ। ਉਹ ਗਰਮੀ ਦੇ ਦਿਨ ਲੰਘੇ, ਰਿਹਾ ਨਾ ਠੰਡ ਦਾ ਕੋਈ ਟਿਕਾਣਾ। ਉਹ ਤੁਰਿਆ ਆਪਣੇ ਰਾਹ ਜਾਵੇ ਇੱਕ ਸਾਧੂ ਬਿਰਧ ਸਿਆਣਾ। ਉਹ ਲਾਲਚ ਵਸ ਪਈ ਮਾਈ ਨੇ ਜਦ ਦੇਖਿਆ ਨਜ਼ਰ ਕਮਾ ਕੇ, ਉਹ ਫੜ ਕੇ ਬਾਹੋਂ ਸਾਧ ਮਾਰਿਆ ਟੋਕਰਾ ਭਰਾ ਗਵਾ ਕੇ। ਉਹ ਠੰਡ ਦੇ ਮਾਰੇ ਸਾਧ ਵਿਚਾਰਾ ਲੱਗਾ ਪਾਉਣ ਦੁਹਾਈ, ਉਹ ਕਰਕੇ ਖਿੱਚ ਘੜੀਸ ਬਾਬੇ ਨੂੰ ਘਰ ਆਪਣੇ ਲੈ ਆਈ। ਉਹ ਲਾਹ ਆਪਣੇ ਕੱਪੜੇ ਬਾਬਾ ਬੈਠ ਫਰਸ਼ ਦੇ ਉੱਤੇ, ਠੰਡੇ ਜਲ ਇਸ਼ਨਾਨ ਕਰਾਵਾਂ ਤੈਨੂੰ ਠੰਡੀ ਰੁੱਤੇ। ਹੋ ਨਾ ਕਰ ਬੀਬੀ ਧੱਕੇਸ਼ਾਹੀ, ਮੈਂ ਹਾਂ ਠੰਡ ਦਾ ਠਰਿਆ। ਉਹ ਠੰਡ ਦੇ ਮਾਰੇ ਪਹਿਲਾਂ ਹੀ ਮੈਨੂੰ ਤਾਪ ਬਥੇਰਾ ਚੜ੍ਹਿਆ। ਉਹ ਜਿੱਦ ਆਪਣੀ ਤੇ ਅੜ ਗਈ ਮਾਈ, ਕਰ ਗਈ ਬੀਬੀ ਧੱਕਾ, ਠੰਡੇ ਜਲ ਇਸ਼ਨਾਨ ਕਰਾ ਕੇ ਚੱਕ ਲਿਆਈ ਪੱਖਾ। ਉਹ ਖਾ ਮੱਕੀ ਦੀ ਰੋਟੀ, ਲਾਇਆ ਸਾਗ ਸਰੋਂ ਨੂੰ ਤੜਕਾ, ਪੀ ਲੱਸੀ ਦਾ ਡੋਂਗਾ ਨਹੀਂ ਤੇ ਕਰ ਦੂੰ ਖੜਕਾ ਦੜਕਾ। ਉਹ ਖਾ ਪੀ ਕੇ ਫਿਰ ਸੌਂ ਗਿਆ ਬਾਬਾ ਮੰਨ ਕੇ ਰੱਬ ਦੇ ਭਾਣੇ, ਨਾ ਕੰਬਲ ਨਾ ਖੇਸੀ ਕੋਈ, ਪੱਖਾ ਚੱਲੇ ਸਰ੍ਹਾਣੇ। ਉਹ ਤਨੋਂ ਮਨੋਂ ਹੁਣ ਤੇਰੀ ਬਾਬਾ ਕਰ ਦਿੱਤੀ ਮੈਂ ਸੇਵਾ, ਚੱਕ ਗਰੀਬੀ ਮੇਰੀ ਮੈਨੂੰ ਦੇ ਸੇਵਾ ਦਾ ਮੇਵਾ। ਉਹ ਠੰਡ ਦੇ ਮਾਰੇ ਸਾਹ ਬਾਬੇ ਦਾ ਸਾਹ ਘੰਟੀ ਵਿੱਚ ਰੁਕਿਆ। ਉਹ ਲਾਲਚ ਮਾਰੇ ਮਾਈ ਨੇ ਫਿਰ ਬਾਬਾ ਹੀ ਚੱਕ ਸੁੱਟਿਆ। ਉਹ ਲਾਲਚ ਮਾਰੇ ਮਾਈ ਨੇ ਫਿਰ ਬਾਬਾ ਹੀ ਚੱਕ ਸੁੱਟਿਆ।